ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਹਾਂ ਸ਼ੈਰੀ। ਅੱਜ ਤੋਂ ਸ਼ੁਰੂ ਹੋ ਕੇ BC ਕਾਰੋਬਾਰਾਂ ਦੇ ਲਈ ਗਾਹਕਾਂ ਤੋਂ ਇੱਕ ਨਵੇਂ ਮੁੜ ਵਰਤੋਂ ਜਿਹੜੇ ਯੋਗ ਬੈਗ ਨੇ, ਉਹਨਾਂ ਲਈ ਘੱਟੋ ਘੱਟ $2 ਤੇ ਚੈੱਕਆਊਟ ਵੇਲੇ ਕਾਗਜ਼ ਦੇ ਬੈਗ ਦੇ ਲਈ ਘੱਟੋ ਘੱਟ 25 ਸੈਂਟ ਵਸੂਲਣਗੇ। ਯਾਨੀ BC ਦੇ ਵਿੱਚ ਲਾਗੂ ਨਿਯਮਾਂ ਦਾ ਮਤਲਬ ਹੈ ਕਿ ਕਾਰੋਬਾਰੀ ਜਿਹੜੇ ਨੇ ਉਹ ਗਾਹਕਾਂ ਤੋਂ ਮੁੜ ਵਰਤੋਂ ਯੋਗ ਬੈਗ, ਰੀਯੂਜ਼ੇਬਲ ਬੈਗ ਦੇ ਲਈ ਵੀ ਪੈਸੇ ਲੈਣਗੇ। ਇਹ ਫੀਸਾਂ ਸੂਬੇ ਦੇ ਸਿੰਗਲ ਵਰਤੋਂ ਦੇ ਨਾਲ ਪਲਾਸਟਿਕ ਨੂੰ ਖਤਮ ਕਰਨ ਤੇ ਫੈਡਰਲ ਸਰਕਾਰ ਦੁਆਰਾ ਜਿਹੜੀਆਂ ਆਈਟਮਾਂ ਨੇ ਉਹਨਾਂ ਦੇ ਪੜਾਅਵਾਰ ਦੇ ਨਾਲ ਇਕਸਾਰ ਕਰਨ ਦੇ ਲਈ ਚੱਲ ਰਹੇ ਯਤਨਾਂ ਦਾ ਹਿੱਸਾ ਹੈ। ਸਿਰਫ ਸ਼ਾਪਿੰਗ ਬੈਗ ਹੀ ਫੀਸ ਦੀ ਲੋੜ ਦੇ ਅਧੀਨ ਹੋਣਗੇ। ਕਰਿਆਨੇ ਦੀਆਂ ਦੁਕਾਨਾਂ ਦੇ ਦੁਆਰਾ ਉਤਪਾਦਾਂ ਜਾਂ ਫਿਰ ਵੱਡੀਆਂ ਵਸਤੂਆਂ ਨੂੰ ਰੱਖਣ ਦੇ ਲਈ ਪ੍ਰਦਾਨ ਕੀਤੇ ਗਏ ਪਲਾਸਟਿਕ ਦੇ ਬੈਗ ਫੀਸ ਦੇ ਅਧੀਨ ਨਹੀਂ ਹੈ ਤੇ ਨਾ ਹੀ 15 ਸੈਂਟੀਮੀਟਰ ਗੁਣਾ ਤੇ 20 ਸੈਂਟੀਮੀਟਰ ਤੋਂ ਘੱਟ ਮਾਪਣ ਦੇ ਬੈਗ ਫਲੈਟ ਪਾਏ ਗਏ ਨੇ। 20 ਦਸੰਬਰ 2023 ਤੋਂ ਸੂਬੇ ਨੇ ਸਿੰਗਲ ਯੂਜ਼ ਪਲਾਸਟਿਕ ਕਟਲਰੀ ਤੇ ਪਾਬੰਦੀ ਵੀ ਲਗਾ ਦਿੱਤੀ ਹੈ ਤੇ ਲੱਕੜ ਤੇ ਜਿਹੜੇ ਹੋਰ ਚਮਚੇ ਅਤੇ ਜਿਹੜੇ ਚਾਕੂ ਸਿਰਫ ਬੇਨਤੀ ਕਰਨ ਦੇ ਹੀ ਉਪਲਬਧ ਹੋਣਗੇ। ਸਟ੍ਰਾਅ ਨੂੰ ਵੀ ਵਰਜਿਤ ਜਿਹੜਾ ਹੈ ਕੀਤਾ ਗਿਆ, ਪਰ ਉਹਨਾਂ ਲੋਕਾਂ ਦੇ ਲਈ ਇੱਕ ਸੀਮਿਤ ਛੋਟ ਜ਼ਰੂਰੀ ਸੀ ਜਿਨ੍ਹਾਂ ਨੂੰ ਵਿਕਲਾਂਗਤਾ ਦੇ ਕਾਰਨਾਂ ਕਰਕੇ ਸਟ੍ਰਾਅ ਦੀ ਲੋੜ ਪੈਂਦੀ ਹੈ। 24 ਜੂਨ ਤੋਂ BC ਦੇ ਵਿੱਚ ਲਾਗੂ ਫੈਡਰਲ ਨਿਯਮਾਂ ਦੇ ਅਧੀਨ ਜਿਹੜੀ ਹੈ ਇਸ ਗੱਲ ਦੇ ਉੱਤੇ, ਯਾਨੀ ਗੋਲ ਨਿਯਮਾਂ ਦੇ ਅਧੀਨ ਪਤਲੇ ਕੈਰੀਅਰਸ ਜਿਹੜੇ ਨੇ, ਜਿਸ ਦੇ ਵਿੱਚ ਡਰਿੰਕਸ, can ਤੇ ਹੋਰ ਜਿਹੜੀਆਂ ਚੀਜ਼ਾਂ ਨੇ, ਉਹ ਜਿਹੜੇ ਨੇ ਵਰਜਿਤ ਕਰ ਦਿੱਤੇ ਗਏ ਨੇ। ਕਰਿਆਨੇ ਦੀ ਦੁਕਾਨਾਂ ਤੇ ਆਪਣੇ ਨਾਲ ਮੁੜ ਵਰਤੋਂ ਯੋਗ ਬੈਗ ਲਿਆਉਣਾ ਅੱਜ ਤੋਂ ਹੁਣ ਹੋਰ ਮਹਿੰਗਾ ਹੋ ਗਿਆ ਹੈ। BC ਦੇ ਨਵੇਂ ਸਿੰਗਲ ਯੂਜ਼ ਪਲਾਸਟਿਕ ਨਿਯਮ ਸੋਮਵਾਰ 15 ਜੁਲਾਈ ਨੂੰ ਲਾਗੂ ਹੁੰਦੇ ਨੇ, ਜਿਸ ਦਾ ਮਤਲਬ ਹੈ ਕਿ ਸਾਰੇ ਪਲਾਸਟਿਕ ਸ਼ਾਪਿੰਗ ਬੈਗ ਪ੍ਰੋਵਿੰਸ ਭਰ ਦੇ ਸਟੋਰਾਂ ਤੇ ਪੇਸ਼ ਕੀਤੇ ਜਾਣ ਤੇ ਪਾਬੰਦੀ ਲਗਾਈ ਜਾਵੇਗੀ। ਆਕਸੋ ਡਿਗਰੇਡੇਬਲ ਪਲਾਸਟਿਕ ਪੈਕੇਜਿੰਗ ਤੇ ਹੋਰ ਸਿੰਗਲ ਵਰਤੋਂ ਵਾਲੀਆਂ ਚੀਜ਼ਾਂ ਨੂੰ ਵੀ BC ਵਿੱਚ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਵਾਤਾਵਰਣ ਤੇ ਜਲਵਾਯੂ ਮੰਤਰਾਲੇ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨੁਕਸਾਨਦੇਹ ਰਹਿੰਦ ਖੂੰਹਦ ਨੂੰ ਲੈਂਡਫਿਲ ਤੋਂ ਬਾਹਰ ਰੱਖਣਗੀਆਂ ਤੇ ਆਕਸੋ ਡਿਗਰੇਡੇਬਲ ਪਲਾਸਟਿਕ ਨੂੰ ਘਟਾ ਦੇਣਗੀਆਂ, ਜਿਸ ਦੇ ਵਿੱਚ ਅਜਿਹੇ ਰਸਾਇਣ ਹੁੰਦੇ ਨੇ ਜੋ ਮਾਈਕਰੋਪਲਾਸਟਿਕਸ ਦੇ ਵਿੱਚ ਟੁੱਟਦੇ ਨੇ ਤੇ ਵਾਤਾਵਰਣ ਨੂੰ ਪ੍ਰਦੂਸ਼ਿਤ ਕਰਦੇ ਨੇ। ਪ੍ਰਚੂਨ ਵਿਕਰੇਤਾ ਹੁਣ ਪ੍ਰਤੀ ਪੇਪਰ ਸ਼ਾਪਿੰਗ ਬੈਗ ਲਈ ਘੱਟੋ-ਘੱਟ 25 ਸੈਂਟ ਤੇ ਮੁੜ ਵਰਤੋਂ ਯੋਗ ਬੈਗ ਲਈ ਘੱਟੋ-ਘੱਟ $2 ਵਸੂਲ ਕਰਨਗੇ। ਸਟੋਰਾਂ ਵਿੱਚ ਫਲ, ਸਬਜ਼ੀਆਂ ਤੇ ਬਲਕ ਫੂਡ ਤੇ ਮੀਟ ਵਾਲੇ ਬੈਗ ਰੈਗੂਲੇਸ਼ਨ ਤਬਦੀਲੀਆਂ ਤੋਂ ਮੁਕਤ ਨੇ। ਇਹ ਤਬਦੀਲੀਆਂ ਉਦੋਂ ਆਈਆਂ ਨੇ ਜਦੋਂ ਕੈਨੇਡੀਅਨ ਸਰਕਾਰ ਨੇ ਪਿਛਲੇ ਸਾਲ ਦਸੰਬਰ ਤੱਕ single use plastic shopping bag ਨੂੰ ਪੜਾਅਵਾਰ ਬੰਦ ਕਰਨ ਦਾ ਫੈਸਲਾ ਕੀਤਾ ਸੀ। BC plastic ਦੇ ਭਾਂਡਿਆਂ ਤੇ ਹੋਰ ਪ੍ਰੀ ਪੈਕੇਡ ਭੋਜਨ ਸੇਵਾ ਵਸਤੂਆਂ ਤੇ ਉਸੇ ਸਮੇਂ ਪਾਬੰਦੀ ਲਗਾਉਣਗੇ। ਇਹ ਬਦਲਾਅ ਜੁਲਾਈ 2023 ਦੇ ਵਿੱਚ ਐਲਾਨੇ ਸਿੰਗਲ ਯੂਜ਼ ਤੇ ਪਲਾਸਟਿਕ ਵੇਸਟ ਪ੍ਰੀਵੈਂਸ਼ਨ ਰੈਗੂਲੇਸ਼ਨ ਦਾ ਅਗਲਾ ਕਦਮ ਹੈ, ਜੋ ਪਲਾਸਟਿਕ ਦੇ shopping bag, disposable food service accessories, oxo degradable plastic ਦੀ ਵਰਤੋਂ ਨੂੰ ਸੀਮਿਤ ਕਰਦਾ ਹੈ। ਸਰਕਾਰ ਦਾ ਅੰਦਾਜ਼ਾ ਹੈ ਕਿ BC ਵਿੱਚ 3,40,000 ਟਨ ਤੋਂ ਵੱਧ ਪਲਾਸਟਿਕ ਦੀਆਂ ਚੀਜ਼ਾਂ ਤੇ ਪੈਕੇਜ ਬਾਹਰ 2019 ਦੇ ਵਿੱਚ ਬਾਹਰ ਸੁੱਟੇ ਗਏ ਨੇ। ਇਹ ਇੱਕ ਸਾਲ ਦੇ ਵਿੱਚ ਲੈਂਡਫਿਲ ਦੇ ਵਿੱਚ ਭੇਜੇ ਗਏ ਪ੍ਰਤੀ ਵਿਅਕਤੀ 65 ਕਿਲੋਗ੍ਰਾਮ ਤੋਂ ਵੱਧ ਪਲਾਸਟਿਕ ਕੂੜੇ ਦੇ ਬਰਾਬਰ ਹੈ।
20 ਦਸੰਬਰ 2023 ਤੋਂ ਸੂਬੇ ਨੇ ਸਿੰਗਲ ਯੂਜ਼ ਪਲਾਸਟਿਕ ਕਟਲਰੀ ਤੇ ਪਾਬੰਦੀ ਲਗਾ ਦਿੱਤੀ ਸੀ ਅਤੇ ਲੱਕੜ ਦੇ ਚਮਚੇ ਤੇ ਚਾਕੂ ਸਿਰਫ ਬੇਨਤੀ ਕਰਨ ਤੇ ਹੀ ਉਪਲਬਧ ਸਨ। ਸਟ੍ਰੋ ਨੂੰ ਵੀ ਵਰਜਿਤ ਕੀਤਾ ਗਿਆ, ਪਰ ਉਹਨਾਂ ਲੋਕਾਂ ਦੇ ਲਈ ਇੱਕ ਸੀਮਿਤ ਛੋਟ ਜ਼ਰੂਰੀ ਸੀ ਜਿਨ੍ਹਾਂ ਨੂੰ ਵਿਕਲਾਂਗਤਾ ਕਾਰਨਾਂ ਕਰਕੇ ਸਟ੍ਰੋ ਦੀ ਲੋੜ ਪੈਂਦੀ ਹੈ। 24 ਜੂਨ ਤੋਂ BC ਵਿੱਚ ਲਾਗੂ ਫੈਡਰਲ ਨਿਯਮਾਂ ਦੇ ਅਧੀਨ ਗੋਲ ਪਤਲੇ ਕੈਰੀਅਰਸ, ਜਿਸ ਦੇ ਵਿੱਚ ਡਰਿੰਕਸ ਤੇ ਕੈਨ ਫਸੇ ਹੁੰਦੇ ਨੇ, ਨੂੰ ਵੀ ਵਰਜਿਤ ਕਰ ਦਿੱਤਾ ਗਿਆ ਹੈ। 15 ਜੁਲਾਈ ਤੋਂ BC ਦੇ ਵਿੱਚ ਸਿੰਗਲ ਯੂਜ਼ ਪਲਾਸਟਿਕ ਦੇ ਟੇਕ ਆਊਟ ਕੰਟੇਨਰ ਅਤੇ ਗਲਾਸ ਨਹੀਂ ਦਿੱਤੇ ਜਾਣਗੇ। ਨਾਲ ਹੀ ਕਾਰੋਬਾਰਾਂ ਨੂੰ ਸਟਾਇਰੋਫੋਮ ਤੋਂ ਬਣੇ ਕਾਰਟਨ ਵਰਤਣ ਤੋਂ ਵੀ ਜਿਹੜਾ ਉਹ ਪਾਬੰਦੀ ਲਗਾਈ ਗਈ ਹੈ। ਇਸ ਤੋਂ ਇਲਾਵਾ ਆਕਸੋ ਡਿਗਰੇਡੇਬਲ ਪਲਾਸਟਿਕ, ਜੋ ਕਿ ਕੁਝ ਗਾਰਬੇਜ ਬੈਗਾਂ ਤੇ ਡੌਗ ਪੂਪ ਬੈਗਸ ਦੇ ਵਿੱਚ ਹੁੰਦੇ ਨੇ, ਤੇ ਵੀ 15 ਜੁਲਾਈ ਤੋਂ ਪਾਬੰਦੀ ਲਗਾ ਦਿੱਤੀ ਗਈ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਮੀਰੀ ਪੀਰੀ ਦਿਵਸ ਨੂੰ ਸਮਰਪਿਤ 14 ਜੁਲਾਈ ਐਤਵਾਰ ਨੂੰ ਨਗਰ ਕੀਰਤਨ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਤੋਂ ਕੱਢਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਗਿਆ। ਦੂਰੋਂ ਆਈ ਸੰਗਤ ਇਸ ਮੌਕੇ ਨਗਰ ਕੀਰਤਨ ਦਾ ਹਿੱਸਾ ਬਣੀ ਤੇ ਮੀਰੀ ਪੀਰੀ ਦਿਵਸ ਦੀ ਮਹੱਤਤਾ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਬਹੁਤ ਵਧੀਆ ਜੀ ਐਨ।
ਕੁਝ ਕਹਿਣਾ ਚਾਹੋਗੇ ਸਾਰਿਆਂ ਨੂੰ ਕੈਮਰੇ ਦੇ ਸੰਗਤ ਨੂੰ, ਕੋਈ ਮੈਸੇਜ?
ਹਾਂਜੀ, ਬਹੁਤ ਵਧੀਆ ਲੱਗਾ ਦੇਖ ਕੇ, ਬੜੀ ਰੌਣਕ ਹੈ। ਮੇਰੀ ਤਾਂ ਬਹੁਤ ਵਧਾਈਆਂ ਸਾਰਿਆਂ ਨੂੰ ਮੀਰੀ ਪੀਰੀ ਦਿਵਸ ਦੀਆਂ ਜੀ।
ਤੁਹਾਡੇ ਵੱਲੋਂ ਕੀ ਸੇਵਾ ਨਿਭਾਈ ਜਾ ਰਹੀ ਹੈ?
ਹਾਂਜੀ, ਆਪਣੇ ਦੂਜਾ ਫਰੂਟ ਤੇ ਦੂਜੀ ਆਪਣੇ ਬਦਾਨਾ ਸੇਵੀਆਂ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੁਹਾਡੇ ਨਾਲ ਹੋਰ ਕੌਣ ਕੌਣ ਹੈ ਮੌਜੂਦ? ਉਹ ਸਾਰੇ
ਸਾਰੇ ਪਰਿਵਾਰ ਆ, ਸੱਜਣ ਮਿੱਤਰ ਸਾਰੇ।
ਹੀ ਉਤਸ਼ਾਹ ਨਾਲ ਭਰਦੀ ਜਾ ਰਹੀ ਹੈ। ਇੱਥੇ ਸਾਡੇ ਨਾਲ ਗੁੱਡ ਡੀਲ ਮੋਟਰਸ ਤੋਂ ਸੋਨੀ ਜੀ ਵੀ ਮੌਜੂਦ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਮੀਰੀ ਪੀਰੀ ਦਿਵਸ?
ਤੁਹਾਨੂੰ ਮੀਰੀ ਦੇ ਸਭ ਤੋਂ ਵਧਾਈਆਂ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਸਾਰੇ ਨਗਰ ਕੀਰਤਨ ਚ ਆਏ, ਤੁਸੀਂ ਆਏ, ਸਭ ਦਾ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਕੋਈ ਸੁਨੇਹਾ ਸਾਰੇ?
ਬਸ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸੇਵਾ ਕਰੋ ਬਸ।
ਸੋ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਨਗਰ ਕੀਰਤਨ ਦੇ ਵਿੱਚ ਹਰ ਥਾਂ ਤੇ ਸਟਾਲ ਲੱਗੇ ਨੇ, ਹਰ ਕੋਈ ਆਪਣੀ ਸੇਵਾ ਨਿਭਾ ਰਿਹਾ। ਉੱਥੇ ਸੰਗਤ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਕਰ ਰਹੇ ਹਾਂ। ਬਹੁਤ ਸਾਰੀ ਸੰਗਤ ਸਾਡੇ ਨਾਲ ਜੁੜੇ ਹੋਈ ਹੈ। ਤੁਹਾਡੇ ਤੋਂ ਅਸੀਂ ਇਹ ਜਾਨਣਾ ਚਾਹਾਂਗੇ ਕਿ ਜਿਵੇਂ ਕਿ ਭਾਈ ਰੂਪੇ ਨਾਲ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਕੀ ਇਤਿਹਾਸ ਹੈ?
ਮੀਰੀ ਅਤੇ ਪੀਰੀ ਦੇ ਮਾਲਕ ਨੇ ਜਿਹੜਾ ਭਾਈ ਰੂਪਾ ਨਗਰ ਵਸਾਇਆ ਸੀ ਨਾ, ਇਹ ਭਾਈ ਰੂਪਾ ਜੀ ਨੂੰ ਭਾਈ ਦੀ ਉਪਾਧੀ ਬਖਸ਼ੀ ਸੀ ਉਹਨਾਂ ਨੇ ਤੇ ਨਗਰ ਵਸਾਏ ਹੋਏ ਛੇਵੇਂ ਪਾਤਸ਼ਾਹ ਨੇ ਸੀ। ਇਸ ਕਰਕੇ ਸਾਡੇ ਪਿੰਡ ਦਾ ਇਤਿਹਾਸ ਆ ਜਿਹੜਾ ਬਹੁਤ ਜੁੜਦਾ ਮੀਰੀ ਪੀਰੀ ਦੇ ਨਾਲ। ਸੋ ਉਸ ਦਿਹਾੜੇ ਨੂੰ ਅੱਜ ਬਹੁਤ ਸ਼ਰਧਾ ਦੇ ਨਾਲ ਸਾਡੇ ਪਿੰਡ ਦੀ ਸੰਗਤ ਦੋ ਲੰਗਰ ਲਾਏ ਹੋਏ ਆ ਸਾਡੇ ਪਿੰਡ ਦੇ। ਬੜਾ ਫਖਰ ਆ ਸਾਨੂੰ ਕਿ ਸਾਡਾ ਇਤਿਹਾਸ ਆ ਜਿਹੜਾ ਇਹਦੇ ਨਾਲ ਜੁੜਦਾ ਹੈ, ਮੀਰੀ ਪੀਰੀ ਦੇ ਮਾਲਕ ਨਾਲ। ਹਾਂਜੀ।
ਜਦੋਂ ਮੌਕਾ ਮਿਲਦਾ ਹੈ ਇੱਥੇ ਨਗਰ ਕੀਰਤਨ ਹੁੰਦੇ ਨੇ, ਕਿਉਂਕਿ ਅਸੀਂ ਹਮੇਸ਼ਾ ਪੰਜਾਬ ਦੇ ਵਿੱਚ ਨਗਰ ਕੀਰਤਨ ਹੁੰਦੇ ਦੇਖਿਆ ਹੈ। ਇੱਥੋਂ ਦਾ ਮਾਹੌਲ ਜਿਹੜਾ ਹੈ ਉਹ ਕਿਵੇਂ ਇੰਸਪਾਇਰ ਕਰ ਪਾਉਂਦਾ ਹੈ, ਕਿਵੇਂ ਦਾ ਮਹਿਸੂਸ ਕਰਦੇ ਹੋ ਜਦੋਂ ਇੰਨਾ ਇਕੱਠ ਹੁੰਦਾ, ਸਪੈਸ਼ਲ ਇੱਥੇ ਲੰਗਰ ਲੱਗਦੇ ਨੇ, ਇੱਥੇ ਹੋਰ ਬੜੀ ਸਾਰੀ ਸੇਵਾ ਨਿਭਾਈ ਜਾਂਦੀ?
ਦੇਖੋ ਜੀ, ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਆਪਦੇ ਨਗਰ ਦੇ ਜਿਹੜੇ ਬੱਚੇ ਇੱਧਰਲੇ ਬੌਰਨ ਜੰਮਪਲ ਇਤਿਹਾਸ ਨਾਲ ਜੋੜੀ ਰੱਖੀਏ ਔਰ ਇੱਕ ਆਹੀ ਮੌਕਾ ਹੁੰਦਾ ਜਦੋਂ ਸਾਰੇ ਪਿੰਡ ਦੀ ਫੈਮਿਲੀ ਇੱਕ ਥਾਂ ਇਕੱਠੀ ਹੋ ਜਾਂਦੀ ਹੈ, ਮਿਲਦੇ ਆ। ਉਸ ਤਰ੍ਹਾਂ ਆਪਾਂ ਕਦੇ ਵੀ ਇੰਨਾ ਇਕੱਠ, ਇੰਨੇ ਪਿੰਡ ਦੀਆਂ ਫੈਮਲੀਆਂ ਇਕੱਠੀਆਂ ਨਹੀਂ ਹੋ ਸਕਦੀਆਂ। ਇਹ ਵੀ ਬਹੁਤ ਵੱਡਾ ਹੈ ਨਾ ਸਾਡੇ ਲਈ ਮੌਕਾ ਹੈ, ਪਿੰਡ ਦੀ ਸੰਗਤ ਨੂੰ ਇਕੱਤਰ ਕਰਨਾ, ਜੋੜਨਾ ਔਰ ਉੱਦਮ ਕਰਨਾ ਔਰ ਬੱਚਿਆਂ ਨੂੰ ਇਸ ਵੱਲ ਪ੍ਰੇਰਿਤ ਕਰਨਾ, ਇਤਿਹਾਸ ਵੱਲ ਔਰ ਸੇਵਾ ਕਰਨ ਵੱਲ। ਬਹੁਤ ਇਹ ਵਧੀਆ ਉਪਰਾਲਾ ਸਾਡੇ ਨਗਰ ਦੀ ਸੰਗਤ ਦਾ ਸਾਰੀ ਦਾ। ਹਾਂਜੀ।
ਸੋ ਲੱਗਦਾ ਹੈ ਕਿ ਜਿਹੜੀਆਂ ਜਨਰੇਸ਼ਨ ਇੱਥੇ ਪਲ ਬੜ ਰਹੀਆਂ ਨੇ, ਅੱਗੋਂ ਬੱਚੇ ਜਿਹੜੇ ਇੱਧਰ ਦੇ ਬੋਰਨ ਹੈ, ਉਹਨਾਂ ਨੂੰ ਪਤਾ ਲੱਗ ਪਾਉਂਦਾ ਹੈ ਕਿ ਸਿੱਖੀ ਕੀ ਹੈ, ਨਗਰ ਕੀਰਤਨ ਕਿਉਂ ਸਜਾਏ ਜਾਂਦੇ ਨੇ, ਸਾਡੇ ਗੁਰੂਆਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹ ਕੀ ਕਹਿੰਦੀਆਂ ਨੇ?
ਹਾਂਜੀ, ਜਿਹੜਾ ਮੀਰੀ ਪੀਰੀ ਦਾ ਇਤਿਹਾਸ ਆ, ਦੇਖੋ ਛੇਵੇਂ ਪਾਤਸ਼ਾਹ ਨੇ ਆਪਾਂ ਨੂੰ ਇੱਕ ਪਾਸੇ ਮੀਰੀ ਤੇ ਇੱਕ ਪਾਸੇ ਪੀਰੀ, ਸੰਤ ਤੇ ਸਿਪਾਹੀ, ਉਹਨਾਂ ਨੇ ਦੋਨਾਂ ਚੀਜ਼ਾਂ ਨੂੰ ਇਕੱਤਰ ਕੀਤਾ। ਜਿੱਥੇ ਇੱਕ ਪਾਸੇ ਦਰਬਾਰ ਸਾਹਿਬ ਦੀ ਹੈ ਨਾ ਸਿਰਜਣਾ ਕੀਤੀ, ਉਹਦੇ ਆਪੋਜੀਟ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਤਾਂ ਕਿ ਜਿਹੜੇ ਸਿੱਖਾਂ ਦੇ ਰਾਜਸੀ ਮਸਲੇ ਮੁੱਦੇ ਆ ਜਿੰਨੇ ਵੀ ਹੈ ਨਾ, ਉੱਥੇ ਬਹਿ ਕੇ ਤੈਅ ਕੀਤੇ ਜਾ ਸਕਣ। ਸੰਤ ਤੇ ਸਿਪਾਹੀ ਦਾ ਯਾਨੀ ਉਹਨਾਂ ਨੇ ਜਿਹੜਾ ਸੰਕਲਪ ਹੈ ਨਾ ਸੀਗਾ, ਉਹ ਇੱਕੋ ਥਾਂ ਇਕੱਠਾ ਕੀਤਾ, ਕਿਉਂਕਿ ਪਹਿਲੀਆਂ ਜਿਹੜੀਆਂ ਪਾਤਸ਼ਾਹੀਆਂ ਸਿਰਫ ਉਹ ਭਗਤੀ ਦੀਆਂ ਸੀਗੀਆਂ ਪ੍ਰਤੀਕ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਸ ਤਰ੍ਹਾਂ ਕੋਈ ਚੜ੍ਹ ਕੇ ਆਏ ਨੂੰ ਤੇਗ ਤੇ ਘਰੇ ਆਏ ਹੈ ਨਾ, ਘਰੇ ਆਏ ਨੂੰ ਦੇਗ ਦਾ ਸੰਕਲਪ ਜਿਹੜਾ ਵੀ ਉਹ ਜ਼ਰੂਰੀ ਸੰਤ ਤੇ ਸਿਪਾਹੀ ਦਾ ਜਿਹੜਾ ਉਹਨਾਂ ਨੇ ਸਿੱਖ ਕੌਮ ਨੂੰ ਬਖਸ਼ਿਸ਼ ਕੀਤਾ। ਇਹ ਉਸ ਦਿਹਾੜੇ ਨੂੰ ਆਪਾਂ ਮੀਰੀ ਪੀਰੀ ਵਜੋਂ ਮਨਾ ਰਹੇ ਹਾਂ ਅੱਜ।
ਸੋ ਭਾਈ ਰੂਪੇ ਪਿੰਡ ਵੱਲੋਂ ਸਾਰੀ ਇਸ ਵੇਲੇ ਸੰਗਤ ਜਿਹੜੀ Channel Punjabi ਨਾਲ ਜੁੜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ?
ਮੈਸੇਜ ਜੀ, ਅਸੀਂ ਬੱਚਿਆਂ ਨੂੰ ਜਿਹੜੇ ਇੱਥੇ ਸਟੂਡੈਂਟ ਆਏ ਆ, ਉਹਨਾਂ ਨੂੰ ਵੀ ਸਾਡਾ ਇਹੀ ਸੁਨੇਹਾ ਵੀ ਆਇਆ ਕਰਨ, ਸੇਵਾ ਕਰਿਆ ਕਰਨ ਔਰ ਪਿੰਡ ਦੀਆਂ ਫੈਮਲੀਆਂ ਨਾਲ ਜੁੜਨ ਔਰ ਇਸ ਇਤਿਹਾਸ ਨਾਲ ਜੁੜਨ, ਕਿਉਂਕਿ ਸਾਡਾ ਤਾਂ ਇਤਿਹਾਸ ਛੇਵੀਂ ਪਾਤਸ਼ਾਹੀ ਨਾਲ ਬਹੁਤ ਜ਼ਿਆਦਾ ਨੇੜਤਾ ਦਾ ਸੰਬੰਧ ਆ। ਸਾਡਾ ਤਾਂ ਨਗਰ ਵਸਾਇਆ ਹੀ ਛੇਵੇਂ ਪਾਤਸ਼ਾਹ ਨੇ ਆ ਨਾ, ਮੀਰੀ ਪੀਰੀ ਦੇ ਮਾਲਕ ਨੇ, ਗੁਰੂ ਹਰਗੋਬਿੰਦ ਸਾਹਿਬ ਨੇ। ਤੇ ਬਹੁਤ ਭਾਗਾਂ ਵਾਲੇ ਆ ਕਿ ਅਸੀਂ ਉਸ ਨਗਰ ਦੇ ਵਿੱਚ ਜਨਮ ਲਿਆ ਔਰ ਸੇਵਾ ਕਰ ਰਹੇ ਹਾਂ ਅਸੀਂ ਹੈ ਨਾ ਸੰਗਤਾਂ ਦੀ, ਬੜੀ ਖੁਸ਼ੀ ਹੋ ਰਹੀ ਹੈ। ਔਰ ਤੁਹਾਡੀ ਟੀਮ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ, ਕਦਮ ਕਦਮ ਸਿਰ ਮੱਥੇ ਚੱਲ ਕੇ ਆਇਆਂ ਦਾ, ਕਿ ਤੁਸੀਂ ਬਹੁਤ ਉਪਰਾਲਾ ਸਾਡਾ ਜਿਹੜਾ ਸੁਨੇਹਾ ਨਾ ਟੀਵੀ ਦੇ ਜ਼ਰੀਏ ਘਰ ਘਰ ਪਹੁੰਚਾ ਰਹੇ ਹੋ। ਔਰ ਅਰਸ਼ਦੀਪ ਜੀ ਦਾ ਬਹੁਤ ਧੰਨਵਾਦ, ਬੀਬਾ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਸਾਡਾ ਸੁਨੇਹਾ ਆਪਦੇ ਟੀਵੀ ਦੇ ਜ਼ਰੀਏ ਸਾਰੀ ਸੰਗਤ ਤੱਕ ਪਹੁੰਚਾ ਰਹੇ ਹੋ। ਬਹੁਤ ਮਿਹਰਬਾਨੀ ਤੁਹਾਡੀ, ਜੀ ਆਇਆਂ ਨੂੰ ਤੁਹਾਨੂੰ। ਹਾਂਜੀ, ਸੋ ਮੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਕੋਈ ਮੈਸੇਜ ਦੇ ਦਿਓ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਨੂੰ ਮਾਣ ਹੈ ਵੀ ਅਸੀਂ ਭਾਈ ਰੂਪਾ ਪਿੰਡ ਦੇ ਵਸਨੀਕ ਆ, ਜਿਨ੍ਹਾਂ ਦੀ ਜਣ ਨੀਂਹ ਪੱਥਰ ਮੋੜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਆਪਣੇ ਹੱਥੀਂ ਗੱਡੀ ਹੈ ਜੀ। ਹਾਂ, ਮੋੜੀ ਰੱਖਿਆ। ਅਸੀਂ ਇੰਨਾ ਮਾਣ ਆ, ਸਾਨੂੰ ਬਹੁਤ ਮਾਣ ਹੈ। ਹਾਂਜੀ।
ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਸਰੀ ਵਿਖੇ ਪਹੁੰਚੇ, ਜਿੱਥੇ ਉਹਨਾਂ ਇੰਟਰਨੈਸ਼ਨਲ ਵਿਦਿਆਰਥੀ ਮਾਪਿਆਂ ਦੀ ਪੀਆਰ ਤੇ ਕ੍ਰਿਮੀਨਲ ਇਨ ਕੈਨੇਡਾ ਬਾਰੇ ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕੀਤੀ ਤੇ ਨਾਲ ਹੀ ਕਿਹਾ ਕਿ ਇਮੀਗ੍ਰੇਸ਼ਨ ਕੈਨੇਡਾ ਦੀ ਲੋੜ ਹੈ ਤੇ ਇਸ ਬਿਨਾਂ ਆਰਥਿਕਤਾ ਤਰੱਕੀ ਨਹੀਂ ਕਰ ਸਕਦੀ।
And it's a good question. Certainly, as you would know, for permanent residency, Requirements. People are required to produce police certificates for a certain number of years. I've had to do it myself in different contexts. The level of reliability of those certificates really depends on the country that these people come from <clears throat> and the rigor with which the certificates are issued. They are not the be-all and end-all, and they are not a guarantee that the person in question has not committed a crime. And when you talk about federations or unitary states, it can really depend what jurisdiction you're getting the certificates from. There is also broad fake certificates that exist, again, depending on the source country. The way a security screening is typically done for all international students, with very few exceptions, for a number of years, is to submit biometrics, which are reliable. We go through international partners to verify the background of the people that submit their biometrics. Those, in turn, are limited, but they are reliable insofar as once you have the fingerprints, you can do the checks and <clears throat> you'll be able to turn something up if there is something. There is also progressive questioning that is done by officers, and they may ask, in relatively limited circumstances, to get more information, but that's up to the discretion of the officer. And again, our officials will call this progressive screening, but there is a rigorous screening for every student that comes into the country. Do people get through that have had criminal pasts? It would be highly misleading to say that that does not occur, but in the vast majority of circumstances, the students that come to this country have not committed crimes, particularly given the youth and age category of the candidates in question. And say, how do we bring that back to what the original intent of a visa program was, to make sure that we are attracting the best and brightest, that if they stay in the country, there are jobs for them, and that their money isn't just taken from them by unscrupulous actors that are just looking to make 20, 30, $40,000 and not care about these young minds that in some cases their whole families have put their hopes and dreams into. So these are challenges that Canadians are looking for us to solve in a reasonable, rational way. And that comes with some <clears throat> important discussions, debates, perhaps disagreements with provinces and the institutions that welcome them as to how we do that. I'm not a person that is judge, jury, and executioner. I have ideas, I have a role, I have a responsibility, but I am not the ultimate decider in these things. It comes with proper discussions with economic actors, with institutions themselves, and those that want to welcome people on a temporary basis, with perhaps a discussion about how they become permanent and how they become Canadian citizens, or have to take a decision whether to go home and take their talents to another country. So these are all Issues that fall into a greater category of affordability. And when we talk about immigration, we have to remember that there has been incredible good that has come to Canada through immigration. A number of you around the table are proof of that. But it doesn't come without a discussion about how we make sure that we can stand up to Canadians and say, is this the way we go as a country? Is this how we contribute to the economy? And
BC ਦੇ ਵਿੱਚ ਸ਼ੁੱਕਰਵਾਰ ਤੋਂ ਬਿਜਲੀ ਦੇ ਨਾਲ ਘੱਟੋ-ਘੱਟ 5 ਨਵੀਆਂ ਜੰਗਲੀ ਅੱਗਾਂ ਜਿਹੜੀਆਂ ਉਹ ਬਲਦੀਆਂ ਦੇਖੀਆਂ ਗਈਆਂ ਨੇ ਤੇ ਲਗਭਗ ਇੱਕ ਦਰਜਨ ਹੋਰ ਨਵੀਆਂ ਅੱਗਾਂ ਦੇ ਨਾਲ ਮਿਲ ਕੇ ਪੂਰੇ ਸੂਬੇ ਦੇ ਵਿੱਚ ਸੜਨ ਵਾਲੀਆਂ ਕੁੱਲ ਗਿਣਤੀ ਜਿਹੜੀ ਅੱਗਾਂ ਦੀ ਹੈ ਉਹ 149 ਦੇ ਕਰੀਬ ਹੋ ਚੁੱਕੀ ਹੈ। BC wild fire service ਨੇ ਸੋਸ਼ਲ ਮੀਡੀਆ ਤੇ ਪੋਸਟ ਕਰਦਿਆਂ ਕਿਹਾ ਹੈ ਕਿ ਅੱਗ ਬਿਜਲੀ ਦੇ ਨਾਲ ਫੈਲੀ ਸੀ ਤੇ ਲਿਲੂਏਟ ਫਾਇਰ ਜ਼ੋਨ ਦੇ ਵਿੱਚ ਖੋਜੀ ਗਈ ਸੀ। ਚੇਤਾਵਨੀ ਦਿੱਤੀ ਗਈ ਸੀ ਕਿ ਗਰਮ ਮੌਸਮ ਤੇ ਹਵਾ ਦੇ ਕਾਰਨ ਹੋਰ ਅੱਗ ਜਿਹੜੀ ਹੈ ਉਹ ਲੱਗ ਸਕਦੀ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਚਾਲਕ ਦਲ ਹਵਾਈ ਸਹਾਇਤਾ ਦੀ ਮਦਦ ਦੇ ਨਾਲ ਅੱਗ ਦਾ ਜਵਾਬ ਦੇ ਰਹੇ ਸਨ, ਇਹ ਜੋੜਦੇ ਹੋਏ ਕਿ ਜ਼ੋਨ ਦੇ ਵਿੱਚ ਕਿਸੇ ਵੀ ਨਵੀਂ ਅੱਗ ਤੋਂ ਕੋਈ ਢਾਂਚਾ ਖਤਰੇ ਦੇ ਵਿੱਚ ਸੀ, ਜਿਸ ਦੇ ਵਿੱਚ ਇੱਕ ਅੱਗ ਨੂੰ ਸਿੰਗਲ ਟਰੀ ਬਰਨਿੰਗ ਵਜੋਂ ਦਰਸਾਇਆ ਗਿਆ ਹੈ। BC ਦੇ ਵਿੱਚ ਇੱਕ ਕੈਂਪ ਫਾਇਰ ਪਾਬੰਦੀ ਸ਼ੁੱਕਰਵਾਰ ਤੋਂ ਹੀ ਲਾਗੂ ਹੋਈ ਹੈ, ਜੋ ਹੈਦਾਗੁਆਈ ਤੋਂ ਇਲਾਵਾ ਪੂਰੇ ਸੂਬੇ ਨੂੰ ਕਵਰ ਕਰਦਾ ਹੈ। ਨਨਾਇਮੋ ਦੇ ਇੱਕ ਮਸ਼ਹੂਰ ਪਾਰਕ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਆਤਿਸ਼ਬਾਜ਼ੀ ਕਰਨ ਦੇ ਨਾਲ ਝਾੜੀਆਂ ਨੂੰ ਅੱਗ ਲੱਗ ਗਈ ਸੀ। BC ਦੇ ਵਿੱਚ ਜਿਸ ਦਿਨ ਪਾਬੰਦੀ ਲਾਗੂ ਹੋਈ ਸੀ, ਉਸ ਦਿਨ ਸ਼ਹਿਰ ਦੇ ਮੇਅਰ ਨੂੰ ਸੀਜ਼ਨ ਦੇ ਵਧਣ ਦੇ ਨਾਲ ਜੰਗਲ ਦੀ ਅੱਗ ਦੇ ਪ੍ਰਤੀ ਸੂਬੇ ਦੀ ਕਮਜ਼ੋਰੀ ਬਾਰੇ ਦੱਸਿਆ ਗਿਆ ਸੀ। ਨਨਾਇਮੋ ਜਿਹੜਾ ਅੱਗ ਹੈ ਉਸ ਤੇ ਲੈ ਕੇ ਕਾਫੀ ਚਿੰਤਾ ਵੀ ਜਤਾਈ ਜਾ ਰਹੀ ਹੈ। ਲਿਓਨਾਰਡੋ ਜਿਹੜੇ ਮੇਅਰ ਨੇ, ਉਹਨਾਂ ਨੇ ਕਿਹਾ ਹੈ ਕਿ ਸ਼ਨੀਵਾਰ ਨੂੰ ਪਾਈਪਰ ਦੇ ਲਗੂਨ ਪਾਰਕ ਵਿਖੇ ਇਕੱਠੇ ਇਹ ਨੌਜਵਾਨ ਜਿਹੜੇ ਹੋਏ ਸੀ ਤੇ ਇਹਨਾਂ ਦੇ ਨੌਜਵਾਨਾਂ ਦੇ ਸਮੂਹ ਨੇ ਇੱਕ ਇਹਨਾਂ ਦੇ ਵਿੱਚੋਂ ਹੀ ਅੱਗ ਜਿਹੜੀ ਬਾਲੀ ਗਈ ਹੈ ਔਰ ਇੱਕ ਨਾਗਰਿਕ ਨੂੰ ਅੱਗ ਦੇ ਪਾਬੰਦੀਆਂ ਦੇ ਵੱਲ ਧਿਆਨ ਦੇਣ ਦੇ ਲਈ ਇੱਕ ਵੇਕਅਪ ਕਾਲ ਇਹ ਦੱਸੀ ਜਾ ਰਹੀ ਹੈ। ਕੁਝ ਨਾ ਸਮਝੀ ਕਰਨ ਵਾਲਿਆਂ ਨੇ ਆਤਿਸ਼ਬਾਜ਼ੀ ਉੱਥੇ ਚਲਾਈ ਤੇ ਝਾੜੀਆਂ ਦੇ ਵਿੱਚ ਅੱਗ ਫੈਲੀ ਤੇ ਜ਼ਮੀਨ ਨੂੰ ਕਾਫੀ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਪਟਾਕਿਆਂ ਨੂੰ ਬੰਦ ਕਰਨਾ, ਜੋ ਕਿ ਸਿਰਫ ਇੱਕ ਲਾਇਸੈਂਸ ਦੇ ਨਾਲ ਹੀ ਨਨਾਇਮੋ ਦੇ ਵਿੱਚ ਖਰੀਦਿਆ ਜਾ ਸਕਦਾ ਹੈ, ਜਿਸ ਦਿਨ ਸੂਬਾਈ ਅੱਗ ਤੇ ਪਾਬੰਦੀ ਲਾਗੂ ਹੋਈ ਹੈ। ਉਹਨਾਂ ਕਿਹਾ ਕਿ ਉਹ ਸਪਸ਼ਟ ਤੌਰ ਦੇ ਉੱਤੇ ਮੇਅਰ ਹੋਣ ਦੇ ਨਾਤੇ ਇਸ ਗੱਲ ਤੋਂ ਕਾਫੀ ਨਾਰਾਜ਼ ਨੇ ਕਿ ਕਿਸੇ ਵੀ ਉਮਰ ਦਾ ਕੋਈ ਵੀ ਵਿਅਕਤੀ ਕਿਸੇ ਵੀ ਕਾਰਨ ਕਰਕੇ ਗਰਮ ਖੁਸ਼ਕ ਗਰਮੀਆਂ ਦੇ ਵਿਚਕਾਰ ਇੰਨੀ ਨਾ ਸਮਝੀ ਨਾ ਅਪਣਾਏ, ਕਿਉਂਕਿ ਇਸ ਨੂੰ ਉਚਿਤ ਨਹੀਂ ਮੰਨਿਆ ਜਾਏਗਾ। ਕ੍ਰੌਗ ਨੇ ਕਿਹਾ ਹੈ ਕਿ ਪਾਈਪਰਸ ਲੈਗੂਨ ਦੇ ਵਿੱਚ ਪ੍ਰਸਿੱਧ ਖੇਤਰ ਹੈ ਤੇ ਸ਼ਨੀਵਾਰ ਸਵੇਰ ਨੂੰ ਅੱਗ ਲੱਗਣ ਵਾਲੀ ਥਾਂ ਦੇ ਉੱਤੇ ਜਾਣਾ ਵੀ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਉਹਨਾਂ ਕਿਹਾ ਕਿ ਇਹ ਪਾਬੰਦੀਆਂ ਤੇ ਨਿਯਮ ਸਿਰਫ ਇਸ ਲਈ ਲਾਗੂ ਨਹੀਂ ਹੈ ਕਿਉਂਕਿ ਸਾਨੂੰ ਚੀਜ਼ਾਂ ਤੇ ਪਾਬੰਦੀ ਲਗਾਉਣ ਦੇ ਨਿਯਮਤ ਕਰਨਾ ਪਸੰਦ ਹੈ।
ਇਹ ਜਨਤਕ ਸੰਪਤੀਆਂ ਤੇ ਵਿਲੱਖਣ ਜਨਤਕ ਸੰਪਤੀਆਂ ਦੀ ਰੱਖਿਆ ਦੇ ਲਈ ਹੈ। ਇਹ 2 ਜਾਂ 3 ਮਹੀਨਿਆਂ ਦੇ ਗਰਮ ਤੇ ਸੁੱਕੇ ਮੌਸਮ ਦੀ ਸ਼ੁਰੂਆਤ ਹੋ ਸਕਦੀ ਹੈ ਤੇ ਪਾਈਪਰਸ ਤੇ ਲੱਗੀ ਅੱਗ ਦੱਸਦੀ ਹੈ ਕਿ ਮੂਰਖਤਾ ਦੇ ਕੁਝ ਕੰਮਾਂ ਦੇ ਕਿੰਨੇ ਗੰਭੀਰ ਨਤੀਜੇ ਨਿਕਲ ਸਕਦੇ ਨੇ। ਉਹਨਾਂ ਕਿਹਾ ਕਿ ਹਾਲਾਂਕਿ ਉਹਨਾਂ ਦਾ ਸ਼ਹਿਰ ਹਜੇ ਜੰਗਲੀ ਅੱਗ ਤੋਂ ਬਚਿਆ ਹੋਇਆ ਹੈ, ਪਰ ਕਦੋਂ ਤੱਕ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਹੰਬੋਲਟ ਬ੍ਰੋਂਕੋਸ ਬੱਸ ਹਾਦਸੇ ਦਾ ਕਾਰਨ ਬਣੇ ਟਰੱਕ ਡਰਾਈਵਰ ਨੇ ਆਪਣੀ ਪੀਆਰ ਦਰਜਾ ਵਾਪਸ ਲੈਣ ਦੀ ਅਰਜ਼ੀ ਦਿੱਤੀ ਹੈ। ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਨੇ ਮਈ ਦੇ ਵਿੱਚ ਜਸਕੀਰਤ ਸਿੰਘ ਸਿੱਧੂ ਦੇ ਲਈ ਦੇਸ਼ ਨਿਕਾਲੇ ਦੇ ਹੁਕਮ ਜਾਰੀ ਕੀਤੇ ਸਨ ਤੇ ਉਹਨਾਂ ਦਾ ਸਥਾਈ ਨਿਵਾਸੀ ਦਾ ਦਰਜਾ ਉਹ ਰੱਦ ਕਰ ਦਿੱਤਾ ਗਿਆ ਸੀ। ਸਿੱਧੂ ਭਾਰਤ ਦਾ ਰਹਿਣ ਵਾਲਾ ਹੈ ਤੇ 2014 ਦੇ ਵਿੱਚ ਕੈਨੇਡਾ ਆਇਆ ਸੀ। 2018 ਦੇ ਵਿੱਚ ਕੈਲਗਰੀ ਦੇ ਵਿੱਚ ਰਹਿੰਦੇ ਹੋਏ ਰੁਕੇ ਟਰੱਕ ਡਰਾਈਵਰ ਨੇ ਟਿਸਡੇਲ ਸਸਕੈਚੁਅਨ ਦੇ ਨਜ਼ਦੀਕ ਇੱਕ ਪੇਂਡੂ ਚੌਰਾਹੇ ਤੇ ਜੂਨੀਅਰ ਹਾਕੀ ਟੀਮ ਦੀ ਬੱਸ ਦੇ ਰਸਤੇ ਵਿੱਚ ਸਟਾਪ ਸਾਈਨ ਤੇ ਹਾਦਸਾ ਕਰ ਦਿੱਤਾ। 16 ਲੋਕਾਂ ਦੀ ਮੌਤ ਹੋਈ ਤੇ 13 ਇਸ ਹਾਦਸੇ 'ਚ ਜ਼ਖਮੀ ਹੋਏ। ਸਿੱਧੂ ਨੂੰ ਖਤਰਨਾਕ ਡਰਾਈਵਿੰਗ ਅਪਰਾਧ ਦੇ ਲਈ ਦੋਸ਼ੀ ਮੰਨਿਆ ਤੇ 8 ਸਾਲ ਦੀ ਸਜ਼ਾ ਸੁਣਾਈ ਗਈ। ਇਸ ਨੂੰ ਪਿਛਲੇ ਸਾਲ ਪੂਰੀ ਪੈਰੋਲ ਮਿਲੀ ਸੀ। ਵਕੀਲ ਮਾਈਕਲ ਗ੍ਰੀਨ ਦਾ ਕਹਿਣਾ ਹੈ ਕਿ ਉਸਦੇ ਜਿਹੜੇ ਮੁਵੱਕਿਲ ਨੇ, ਉਹਨਾਂ ਨੇ ਮਾਨਵੀ ਅਧਿਕਾਰ ਦੇ ਉੱਤੇ ਸਥਾਈ ਨਿਵਾਸੀ ਦਾ ਦਰਜਾ ਪ੍ਰਾਪਤ ਕਰਨ ਲਈ ਅਰਜ਼ੀ ਦਿੱਤੀ ਹੈ। ਗ੍ਰੀਨ ਨੇ ਕਿਹਾ ਹੈ ਕਿ ਸੰਭਾਵਤ ਤੌਰ ਤੇ ਕਈ ਮਹੀਨਿਆਂ ਤੱਕ ਅਰਜ਼ੀ ਬਾਰੇ ਕੁਝ ਸੁਣਿਆ ਜਿਹੜਾ ਉਹ ਨਹੀਂ ਜਾਵੇਗਾ ਤੇ ਐਪਲੀਕੇਸ਼ਨ ਦੀ ਪ੍ਰਕਿਰਿਆ ਦੇ ਵਿੱਚ 2 ਸਾਲ ਵੀ ਲੱਗ ਸਕਦੇ ਨੇ। ਇਹ ਦੇਖਿਆ ਜਾਂਦਾ ਹੈ ਕਿ ਉਹ ਕੈਨੇਡਾ ਦੇ ਵਿੱਚ ਕਿੰਨੀ ਚੰਗੀ ਤਰ੍ਹਾਂ ਸਥਾਪਿਤ ਨੇ ਤੇ ਕਿਸ ਤਰ੍ਹਾਂ ਦੇ ਪਰਿਵਾਰਕ ਸਬੰਧ ਤੇ ਭਾਈਚਾਰਕ ਸਬੰਧ ਨੇ। ਸਿੱਧੂ ਤੇ ਉਹਨਾਂ ਦੀ ਪਤਨੀ ਬੱਚੇ ਨੂੰ ਦਿਲ ਦੇ ਫੇਫੜਿਆਂ ਦੀਆਂ ਪਰੇਸ਼ਾਨੀਆਂ ਨਾਲ ਵੀ ਜੂਝ ਰਹੇ ਨੇ। ਇਸ ਕੇਸ ਦੇ ਵਿੱਚ ਇਹ ਫਰਕ ਲਿਆਉਂਦਾ ਹੈ ਤੇ ਉਸ ਬੱਚੇ ਦੇ ਲਈ ਭਾਰਤ ਦੇ ਵਿੱਚ ਆਪਣੀ ਸਿਹਤ ਸਥਿਤੀ ਦੇ ਨਾਲ ਰਹਿਣਾ ਮੁਸ਼ਕਿਲ ਹੋਵੇਗਾ। ਬੱਚੇ ਦੇ ਸਰਵੋਤਮ ਹਿੱਤ ਦੇ ਲਈ ਇਹ ਵੱਡਾ ਮੁੱਦਾ ਬਣਿਆ ਹੋਇਆ ਹੈ। ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਕਈ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਸਿੱਧੂ ਨੂੰ ਡਿਪੋਰਟ ਕਰਨਾ ਚਾਹੁੰਦੇ ਨੇ। ਹਾਲਾਂਕਿ ਦੂਜਿਆਂ ਨੇ ਉਸ ਨੂੰ ਰਹਿਣ ਦੀ ਇਜਾਜ਼ਤ ਦੇਣ ਦੇ ਲਈ ਹਾਮੀ ਭਰੀ। ਕੈਲਗਰੀ ਦੇ ਵਿੱਚ ਇਸ ਤੋਂ ਇਲਾਵਾ ਰਿਕਨਸੀਲੀਏਸ਼ਨ ਐਕਸ਼ਨ ਗਰੁੱਪ ਨੇ ਸਿੱਧੂ ਨੂੰ ਆਪਣਾ ਸਮਰਥਨ ਦਿੱਤਾ ਹੈ। ਸਰੀ ਸਿਟੀ ਇੱਥੇ ਗੈਰ ਕਾਨੂੰਨੀ ਡੰਪਿੰਗ ਦੀ ਲਾਹਨਤ ਨੂੰ ਦੂਰ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਹੈ। ਸਿਟੀ ਦੁਆਰਾ ਜਾਰੀ ਰਿਲੀਜ਼ ਦੇ ਅਨੁਸਾਰ ਗੈਰ ਕਾਨੂੰਨੀ ਡੰਪਿੰਗ ਦੇ ਲਈ ਸਰੀ ਟੈਕਸ ਦਾਤਾਵਾਂ ਨੂੰ ਹਰ ਸਾਲ ਲਗਭਗ ਡਾਲਰ 7,50,000 ਦਾ ਖਰਚਾ ਆਉਂਦਾ ਹੈ ਤੇ 2023 ਦੇ ਵਿੱਚ ਸਿਟੀ ਸਟਾਫ ਨੇ 7570 ਗੈਰ ਕਾਨੂੰਨੀ ਡੰਪਿੰਗ ਸਾਈਟਾਂ ਦਰਜ ਕੀਤੀਆਂ। ਇਸ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਵਧਾਇਆ ਗਿਆ ਉਪ ਲਾਅ ਅਫਸਰ ਗਸ਼ਤ ਚੱਲ ਰਿਹਾ ਹੈ ਤੇ ਅਪਰਾਧੀਆਂ ਦੇ ਉਦੇਸ਼ ਦੇ ਲਈ ਡਾਲਰ 10,000 ਤੱਕ ਦੇ ਜੁਰਮਾਨੇ ਦੇ ਨਾਲ ਨਿਗਰਾਨੀ ਕੈਮਰੇ ਸਥਾਪਿਤ ਕੀਤੇ ਗਏ ਨੇ। ਨਾਲ ਹੀ ਵਸਨੀਕਾਂ ਨੂੰ ਮੁਫਤ ਵੇਸਟ ਡ੍ਰੌਪ ਆਫ ਪ੍ਰੋਗਰਾਮ ਦੇ ਵੱਡੀ ਆਈਟਮ ਪਿਕਅਪ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਬਾਅਦ ਦੇ ਵਿੱਚ ਵਸਨੀਕ ਹਰ ਸਾਲ 6 ਮੁਫਤ ਪਿਕਅਪਾਂ ਦਾ ਸਮਾਂ ਜਿਹੜਾ ਹੈ ਉਹ ਨਿਯਤ ਕਰ ਸਕਦੇ ਨੇ। ਮੁਫਤ ਵੇਸਟ ਡ੍ਰੌਪ ਆਫ ਦੇ ਲਈ 100 ਕਿਲੋਗ੍ਰਾਮ ਕਬਾੜ ਤੇ 4 ਗੱਦੇ ਮੈਟਰੋ ਵੈਨਕੂਵਰ ਦੇ ਸੈਂਟਰਲ ਸਰੀ ਤੇ ਉੱਤਰੀ ਸਰੀ ਰਿਸਾਈਕਲਿੰਗ ਤੇ ਵੇਸਟ ਸੈਂਟਰਾਂ ਦੇ ਵਿੱਚ 25 ਸਤੰਬਰ ਤੱਕ ਮੁਫਤ ਵਿੱਚ ਸੁੱਟੇ ਜਾ ਸਕਦੇ ਨੇ। ਮਈ ਦੇ ਵਿੱਚ 2 ਹਫ਼ਤਿਆਂ ਦੀ ਸਫਾਈ ਬਲਿਟਸ ਦੇ ਵਿੱਚ ਰੱਦੀ ਦੇ ਨਾਲ ਭਰੇ 1598 ਕੂੜੇ ਦੇ ਜਿਹੜੇ ਥੈਲਿਆਂ ਦੇ ਨਾਲ ਨਾਲ 1833 ਗੈਰ ਕਾਨੂੰਨੀ ਢੰਗ ਨਾਲ ਡੰਪ ਕੀਤੀਆਂ ਚੀਜ਼ਾਂ ਨੂੰ ਵੀ ਦੇਖਿਆ ਜਾ ਰਿਹਾ ਹੈ। ਅਗਲਾ ਅਜਿਹਾ ਬਲਿਟਜ਼ ਇਸ ਮਹੀਨੇ ਦੇ ਅੰਤ ਦੇ ਵਿੱਚ ਹੋਣ ਦੀ ਉਮੀਦ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਜਿਸ ਤਰ੍ਹਾਂ ਆਪਣੇ ਗੁਆਂਢੀ ਮੁਲਕ ਅਮਰੀਕਾ ਦੇ ਵਿੱਚ ਸ਼ਨੀਚਰਵਾਰ ਦੀ ਵਾਲੇ ਦਿਨ ਜਿਹੜੀ ਘਟਨਾ ਵਾਪਰੀ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਸਾਬਕਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਰੀ ਉਹਨਾਂ ਦੇ ਕੰਨ ਕੋਲ ਦੀ ਗੋਲੀ ਲੰਘੀ ਆ, ਜਿਹੜਾ ਉਹਨਾਂ ਨੇ ਥੋੜ੍ਹਾ ਉਹਨਾਂ ਨੂੰ ਫੱਟੜ ਵੀ ਕਰ ਗਈ, ਪਰ ਇੱਕ ਵਿਅਕਤੀ ਜਿਹੜਾ ਉੱਥੇ ਬੈਠਾ ਸੀਗਾ ਉਹ ਮਾਰਿਆ ਗਿਆ, ਦਰਸ਼ਕ ਜਿਹੜਾ ਆਇਆ ਹੋਇਆ ਸੀਗਾ ਰੈਲੀ ਤੇ। ਬਾਅਦ ਦੇ ਵਿੱਚ ਉਹ ਜਿਹੜਾ ਸ਼ੂਟਰ ਆ ਉਹਨੂੰ ਵੀ ਮਾਰ ਦਿੱਤਾ ਗਿਆ। ਇਸ ਘਟਨਾਕ੍ਰਮ ਤੋਂ ਬਾਅਦ ਦੇ ਵਿੱਚ ਜੀ ਹੁਣ Canada ਦੇ ਵਿੱਚ ਵੀ ਇਸ ਗੱਲ ਤੇ ਚਰਚਾ ਚੱਲ ਪਈ ਆ ਭਈ ਇਹ ਜਿਹੜਾ ਪੋਲੀਟੀਕਲ ਗੱਲਬਾਤ ਹੁੰਦੀ ਆ, ਡਿਸਕੋਰਸ ਹੁੰਦਾ ਆ ਰਾਜਨੀਤਿਕਾਂ ਦਾ ਇੱਕ ਦੂਜੇ ਪ੍ਰਤੀ, ਉਹਦੇ ਵਿੱਚ ਜਿਹੜੀ ਭਾਸ਼ਾ ਵਰਤੀ ਜਾਂਦੀ ਆ ਉਹ ਅਜਿਹੀ ਭਾਸ਼ਾ ਹੁੰਦੀ ਆ ਵੀ ਉਹ ਗੱਲਬਾਤ ਨੂੰ ਤੱਤਿਆਂ ਹੀ ਕਰੀ ਜਾ ਰਹੀ ਆ, ਯਾਨੀ ਤਾਪਮਾਨ ਵੱਧਦਾ ਹੀ ਜਾ ਰਿਹਾ ਲੋਕਾਂ ਦਾ। ਔਰ ਉਹ ਇੱਦਾਂ ਲੱਗਣ ਲੱਗ ਪੈਂਦਾ ਕਈ ਵਾਰੀ ਵੀ ਇਹ ਮਤਲਬ ਜਿਹੜਾ ਸੁਨੇਹਾ ਆ ਇਹ ਕਿਸੇ ਹੋਰ ਪਾਸੇ ਨੂੰ ਜਾ ਰਿਹਾ ਹੈਗਾ ਗੱਲਬਾਤ ਦੇ ਰਾਹੀਂ। ਹੁਣ ਕਿਉਂਕਿ ਇੱਕ ਪ੍ਰੀਮੀਅਰਸ ਦੀ ਮੀਟਿੰਗ ਹੋ ਰਹੀ ਆ ਉੱਧਰ ਨੋਵਾ ਸਕੋਸ਼ੀਆ ਦੇ ਵਿੱਚ, ਤੇ ਉੱਥੇ ਪ੍ਰੀਮੀਅਰਸ ਇਕੱਠੇ ਹੋਣਗੇ ਤੇ ਇਹ ਗੱਲਬਾਤ ਜਿਹੜੀ ਆ ਡਿਸਕਸ ਕੀਤੀ ਜਾਣੀ ਆ ਵੀ ਸਾਨੂੰ ਇਸ ਦੇਸ਼ ਦੇ ਵਿੱਚ ਵੀ ਜਿਹੜਾ ਇਹ ਰੈਟੋਰਿਕ ਹੈਗਾ ਨਾ ਉਹਨੂੰ ਸਾਨੂੰ ਥੋੜ੍ਹਾ ਡਾਇਲ ਡਾਊਨ ਕਰਨਾ ਪਏਗਾ, ਯਾਨੀ ਉਹਦਾ ਵੋਲੀਅਮ ਥੱਲੇ ਲਿਆਂਦਾ ਜਾਵੇ, ਭਾਸ਼ਾ ਠੀਕ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਇੱਥੇ Canada ਦੇ ਵਿੱਚ ਨਾ ਵਾਪਰੇ। ਔਰ ਇਹ ਗੱਲ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਰੀ ਕਹਿ ਰਹੇ ਆ ਭਈ ਜਦੋਂ ਅਸੀਂ ਜਿਹੜੇ ਬਹੁਤ ਸਾਰੇ ਲੋਕ ਉਹ ਕਹਿੰਦੇ ਜੀ ਵੀ ਜਦੋਂ ਪ੍ਰੋਗਰੈਸਿਵ ਜਿਹੜੇ ਲੀਡਰ ਹੈਗੇ ਆ ਉਹਨਾਂ ਨੂੰ ਜਦੋਂ ਲੋਕੀ ਐਕਸਪਲੇਨ ਕਰਦੇ ਆ ਤਾਂ ਉਹਨਾਂ ਪ੍ਰਤੀ ਬੜੇ ਸ਼ਬਦ ਇੱਦਾਂ ਦੇ ਵਰਤੇ ਜਾਂਦੇ ਆ ਜਿਹਦਾ ਕਰਕੇ ਬੜੀ ਗਰਮੀਓ ਗਰਮੀ ਹੁੰਦੀ ਆ ਗੱਲਾਂ ਬਾਤਾਂ ਦੇ ਵਿੱਚ। ਹਾਲਾਂਕਿ ਉਹਨਾਂ ਨੂੰ ਜਦੋਂ ਸਵਾਲ ਇਹ ਪੁੱਛਿਆ ਜਾਂਦਾ ਵੀ ਤੁਸੀਂ ਜਦੋਂ ਇਹ ਗੱਲ ਕਹੀ ਸੀਗੀ, ਜਿਹੜਾ ਇੱਕ ਅਮਰੀਕਨ ਫੌਕਸ ਟੀਵੀ ਦਾ ਜੀ ਹੋਸਟ ਇੱਥੇ ਆਇਆ ਸੀਗਾ ਟਕਰ ਕਾਰਲਸਨ, ਉਹਨੂੰ ਤੁਸੀਂ ਕਿਹਾ ਸੀਗਾ ਵੀ ਤੂੰ ਫੈਡਰਲ ਮਿਨਿਸਟਰ ਨੂੰ ਇੱਕ ਨੂੰ ਆਪਣੇ ਕ੍ਰਾਸ ਹੇਅਰ ਦੇ ਵਿੱਚ ਲੈ, ਯਾਨੀ ਕਿ ਜਿਹੜੇ ਐਨਵਾਇਰਮੈਂਟ ਮਿਨਿਸਟਰ ਨੇ ਉਹਨਾਂ ਨੂੰ, ਕਿਉਂਕਿ ਉਹ ਐਨਵਾਇਰਮੈਂਟ ਦੀ ਗੱਲ ਕਰਦੇ ਆ ਔਰ ਅਲਬਰਟਾ ਕਹਿੰਦਾ ਵੀ ਸਾਡੇ ਹੱਕਾਂ ਤੇ ਇੱਕ ਕਿਸਮ ਦਾ ਉਹ ਡਾਕਾ ਮਾਰ ਰਹੇ ਨੇ। ਸੋ ਇਸ ਕਰਕੇ ਉਹ ਉਹਨਾਂ ਤੇ ਖੁਦ ਤੇ ਵੀ ਗੱਲ ਆਉਂਦੀ ਆ ਵੀ ਸਾਨੂੰ ਇਹ ਜਿਹੜੀ ਭਾਸ਼ਾ ਅਸੀਂ ਜਦੋਂ ਵਰਤਦੇ ਹਾਂ ਇਹ ਇੱਦਾਂ ਨਾ ਹੋਵੇ ਕਿ ਖਤਰਨਾਕ ਗੱਲ ਹੁੰਦੀ ਹੁੰਦੀ ਵਸੋਂ ਬਾਹਰੀ ਹੋ ਜਾਏ, ਵਿੱਤੋਂ ਬਾਹਰੀ ਹੋ ਜਾਏ ਔਰ ਉਸ ਗੱਲ ਨੂੰ ਫਿਰ ਗਾਂਹ ਰੋਕ ਨਾ ਸਕੀਏ। ਇੱਥੇ ਇੱਕ ਵਰਣਨਯੋਗ ਗੱਲ ਹੈ ਜੀ, ਜਿਹੜੇ ਫੈਡਰਲ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਹੈ ਨੇ ਪੀਅਰ ਪੋਲੀਐਫ ਹੋਰੀ, ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਵੀ ਦੇਖੋ, ਮੈਂ ਜਿਹੜਾ ਕ੍ਰਿਟਿਸਿਜ਼ਮ ਟਰੂਡੋ ਦਾ ਕਰਦਾ ਆ ਜਾਂ ਲਿਬਰਲ ਗਵਰਨਮੈਂਟ ਦਾ ਕਰਦਾ, ਉਹ ਮੈਂ ਕਰਦਾ ਰਹੂੰਗਾ, ਮੈਂ ਉਹਨੂੰ ਟਰਨ ਡਾਊਨ ਵਾਲੀ ਗੱਲ ਨਹੀਂ ਕਰਨੀ। ਹਾਲਾਂਕਿ ਤੁਹਾਨੂੰ ਯਾਦ ਹੋਣਾ ਵੀ ਇਹਨਾਂ ਨੇ ਕੁਝ ਸ਼ਬਦ ਅਜਿਹੇ ਵਰਤੇ ਸੀ ਜਦੋਂ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਕਿਹਾ ਗਿਆ ਸੀਗਾ ਜਾਂ ਤਾਂ ਤੁਸੀਂ ਮਾਫੀ ਮੰਗੋ ਜਾਂ ਉਹਨਾਂ ਸ਼ਬਦਾਂ ਨੂੰ ਜਿਹੜਾ ਜੀ ਬਦਲਿਆ ਜਾਵੇ, ਪਰ ਇਹਨਾਂ ਨੇ ਮਾਫੀ ਨਹੀਂ ਸੀ ਮੰਗੀ, ਇਹਨਾਂ ਨੂੰ ਫਿਰ ਸਪੀਕਰ ਨੇ ਬਾਹਰ ਕਰ ਦਿੱਤਾ ਸੀਗਾ। ਪਰ ਉਹ ਹਜੇ ਵੀ ਹੁਣ ਇਸ ਗੱਲ ਤੇ ਤੁਲੇ ਹੋਏ ਆ ਜੀ ਵੀ ਮੈਂ ਜਿਹੜੀ ਗੱਲ ਕਹਿਣੀ ਆ ਮੈਂ ਤਾਂ ਕਹੂੰਗਾ, ਪਰ ਉਹ ਕਹਿੰਦੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਮੇਰੇ ਕਹੇ ਹੋਏ ਸ਼ਬਦ ਕੋਈ ਇੱਦਾਂ ਦੀ ਗੱਲ ਜਿਹੜੀ ਮਤਲਬ ਕਿਸੇ ਗੱਲ ਨੂੰ ਉਕਸਾਉਂਦੇ ਹੈਗੇ ਨੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।